ਸਤਿ ਸ਼੍ਰੀ ਅਕਾਲ ਜੀ, ਮੈਂ ਤਜਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਪੰਜਾਬੀ ਸੱਭਿਆਚਾਰ ਨੂੰ ਪ੍ਰਫੁੱਲਤ ਕਰਨ ਲਈ ਕਈ ਸ਼ਖਸੀਅਤਾਂ ਹੰਭਲੇ ਮਾਰ ਰਹੀਆਂ ਨੇ। ਉਹਨਾਂ ਵਿੱਚ ਇੱਕ ਮਸ਼ਹੂਰ ਨੇ ਪ੍ਰੋਫੈਸਰ ਭੋਲਾ ਯਮਲਾ ਜੀ, ਜਿਨ੍ਹਾਂ ਕੋ ਜਿਨ੍ਹਾਂ ਨੂੰ ਜਲਦੀ ਹੀ U N Book of World Record ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਅੱਜ ਇਹ ਫਾਜ਼ਿਲਕਾ ਪੁੱਜੇ ਨੇ ਤੇ ਪੰਜਾਬੀ ਗਾਇਕੀ ਦੇ ਵਿੱਚ ਲੱਚਰਤਾ ਨੂੰ ਸੁਧਾਰਨ ਲਈ ਇਹਨਾਂ ਵੱਲੋਂ ਕੀਤੇ ਜਾ ਰਹੇ ਕਦਮਾਂ ਬਾਰੇ ਇਹਨਾਂ ਤੋਂ ਜਾਣਦੇ ਹਾਂ। ਹਾਂਜੀ ਭੋਲਾ ਜੀ।
ਸਭ ਤੋਂ ਪਹਿਲਾਂ ਦੈਨਿਕ ਸਵੇਰਾ ਟੀਮ ਤੁਹਾਡਾ ਤਜਿੰਦਰਪਾਲ ਜੀ ਬਹੁਤ ਬਹੁਤ ਧੰਨਵਾਦ। ਪੰਜਾਬੀ ਲੋਕ ਸੰਗੀਤ ਨੂੰ, ਪੰਜਾਬੀ ਸੱਭਿਆਚਾਰ ਨੂੰ ਪ੍ਰਫੁੱਲਤ ਕਰਨ ਵਾਸਤੇ ਸੰਨ ਉੱਨੀ ਸੌ ਛਿਆਨਵੇਂ ਤੋਂ ਅਸੀਂ ਇੱਕ ਸੱਭਿਆਚਾਰਕ ਚੇਤਨਾ ਮੁਹਿੰਮ ਬਣਾਈ ਸੀ ਤੇ ਉਸ ਵੇਲੇ ਤੋਂ ਲੈ ਕੇ ਹੁਣ ਤੱਕ ਅਸੀਂ ਬਹੁਤ ਸਾਰੇ ਮੇਲੇ, ਬਹੁਤ ਸਾਰੀਆਂ ਪ੍ਰੋਗਰਾਮ, ਬਹੁਤ ਸਾਰੇ ਸੈਮੀਨਾਰ, ਵਰਕਸ਼ਾਪਸ ਸਕੂਲਾਂ ਕਾਲਜਾਂ 'ਚ ਆਪਣੇ ਵੱਲੋਂ, ਆਪਣੀ ਇੰਸਟੀਚਿਊਸ਼ਨ ਵਿੱਚ ਵੀ ਸਾਰੇ ਪਾਸੇ ਅਸੀਂ ਕਰਦੇ ਆ ਰਹੇ। ਇਸ ਦੇ ਨਾਲ ਨਾਲ ਹੀ ਵਰਲਡ ਲੈਵਲ 'ਤੇ ਅਸੀਂ ਇੱਕ ਸੱਭਿਆਚਾਰਕ ਚੇਤਨਾ ਕੈਲੰਡਰ ਵੀ ਰਿਲੀਜ਼ ਕੀਤਾ। ਤਾਂ ਉਸ ਦੀ ਲੰਬੀ ਜਿਹੜੀ ਇੱਕ ਮੁਹਿੰਮ ਬਣਾਈ ਅਸੀਂ, ਉਸ ਨੂੰ ਮੱਦੇਨਜ਼ਰ ਹੋਏ ਰੱਖਦੇ ਹੋਏ U N Book of World Record 'ਚ ਜਿਹੜਾ ਆਪਣਾ ਵਰਲਡ ਰਿਕਾਰਡ ਬਣਿਆ ਤੇ ਉਹਦੇ ਲਈ ਕਿਤੇ ਨਾ ਕਿਤੇ ਜਿਹੜੇ ਸਮਾਜ ਦੇ ਲੋਕ ਨੇ ਜਿਹੜੇ ਐਪਰੀਸ਼ੀਏਟ ਕਰਦੇ ਆ ਬਹੁਤ ਸਾਰਾ। ਤੇ ਜਿਹੜਾ ਇਹ ਮੇਰੀ ਪ੍ਰਾਪਤੀ ਹੈਗੀ ਜਿਹੜੀ ਵਿਸ਼ਵ ਲੈਵਲ ਦੀ ਹੈਗੀ ਹੈ, ਤੇ ਮੈਂ ਸਾਰੇ ਉਹਨਾਂ ਭਰਾਵਾਂ ਨੂੰ ਸਮਰਪਿਤ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਬਹੁਤ ਸਾਥ ਦਿੱਤਾ ਹਰ ਮੋੜ 'ਤੇ।
ਤੁਹਾਨੂੰ ਦੱਸ ਦਈਏ ਕਿ ਇਹ ਰਾਜ ਗਾਇਕ ਨੇ ਤੇ ਫਾਜ਼ਿਲਕਾ ਦੇ ਵਿੱਚ ਅੱਜ ਇਹਨਾਂ ਵੱਲੋਂ ਕੀਤੇ ਗਏ ਉਪਰਾਲੇ ਲਈ ਸੱਭਿਆਚਾਰ ਨੂੰ ਪ੍ਰਫੁੱਲਤ ਕਰਨ ਲਈ ਲਾਲ ਚੰਦ ਯਾਦਗਾਰੀ ਯਮਲਾ ਜੱਟ ਮੇਲਾ ਮਨਾਇਆ ਜਾਏਗਾ।
ਹਾਂ, ਇੱਕ ਗੱਲ ਮੈਂ ਤੁਹਾਨੂੰ ਆਪਣੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਜਿਹੜੇ ਕਲਾਕਾਰ ਹੁੰਦੇ ਆ, ਜਿਨ੍ਹਾਂ ਦੇ ਘਰ ਇੱਕ ਰੋਟੀ ਰੋਜੀ ਨਹੀਂ ਚੱਲਦੀ ਤੇ ਕਿਤੇ ਨਾ ਕਿਤੇ ਕਿਸੇ ਕਾਰਨ ਆਰਥਿਕਤਾ ਦੇ ਪੱਖ ਤੋਂ ਉਹ ਵਿਚਾਰੇ ਵਾਂਝੇ ਰਹਿ ਜਾਂਦੇ ਆ, ਤਾਂ ਉਹਨਾਂ ਲਈ ਅਸੀਂ ਆਪਣੇ ਇੱਕ ਆਰਟ ਕੌਂਸਲ ਵੱਲੋਂ ਇੱਕ ਹੈਲਪਿੰਗ ਪਲਾਨ ਸ਼ੁਰੂ ਕਰਨ ਜਾ ਰਹੇ ਹਾਂ ਜਲਦ, ਜਿਹੜਾ ਕਿ ਘਰ ਘਰ ਪਹੁੰਚੂਗਾ ਔਰ ਹਰੇਕ ਆਰਟਿਸਟ ਜਿਹੜਾ ਉਹਦਾ ਮੈਂਬਰ ਬਣੂਗਾ। ਮੈਂਬਰ ਬਣ ਕੇ ਉਹਨੂੰ ਜਿਹੜੀ ਕਿ ਸਭ ਤੋਂ ਪਹਿਲਾਂ ਲੋੜ ਹੁੰਦੀ ਹੈ ਆਰਥਿਕਤਾ ਦੀ, ਪੈਸਾ ਧੇਲੇ ਦੀ, ਉਹ ਉਹਦੀ ਪੂਰਤੀ ਹੋਊਗੀ। ਲੱਖਾਂ ਰੁਪਈਆ ਜਿਹੜਾ ਉਸ ਮਾਧਿਅਮ ਰਾਹੀਂ ਹਰੇਕ ਆਰਟਿਸਟ ਦੇ ਘਰੇ ਜਾਊਗਾ ਔਰ ਇਹ ਵਰਲਡ ਲੈਵਲ ਤੇ ਜਾਣਾ, ਹਰ ਉਸ ਭੈਣ ਦੇ ਵਿਧਵਾ ਦੇ ਘਰੇ ਜਾਣਾ ਤੇ ਔਰ ਹੈਂਡੀਕੈਪਡ ਬਲਾਈਂਡ ਲੋਕ ਜਿਹੜੇ ਹੈਗੇ ਉਹਨਾਂ ਵਾਸਤੇ ਵੀ ਵੈਲਫੇਅਰ ਵਾਸਤੇ ਅਸੀਂ ਕੰਮ ਸਟਾਰਟ ਕਰਾਂਗੇ।
ਫਾਜ਼ਿਲਕਾ ਦੇ ਵਿੱਚ ਪੰਜਾਬੀ ਸੱਭਿਆਚਾਰ ਦੀ ਅਲਖ ਜਗਾਉਣ ਵਾਲੇ ਪੰਜਾਬੀ ਸੱਭਿਆਚਾਰਕ ਮੰਚ ਦੇ ਪ੍ਰਧਾਨ ਰਜੇਸ਼ ਅਨੇਜਾ ਜੀ ਅੱਜ ਸਾਡੇ ਨਾਲ ਨੇ, ਜਿਨ੍ਹਾਂ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਜਲਦੀ ਹੀ ਫਾਜ਼ਿਲਕਾ ਵਿੱਚ ਪੰਜਾਬੀ ਸੱਭਿਆਚਾਰਕ ਮੰਚ ਵੱਲੋਂ ਸੱਭਿਆਚਾਰ ਮੇਲਾ ਮਨਾਇਆ ਜਾਏਗਾ। ਆਓ ਜਾਣਦੇ ਹਾਂ।
ਅੱਜ ਅਸੀਂ ਭੋਲਾ ਜੀ ਨੂੰ, ਪ੍ਰੋਫੈਸਰ ਭੋਲਾ ਯਮਲਾ ਜੀ ਨੂੰ, ਜਦੋਂ ਸਾਨੂੰ ਪਤਾ ਲੱਗਾ ਕਿ ਇਹਨਾਂ ਦਾ ਨਾਮ U N Book of World ਵਿੱਚ ਨਾਮ ਦਰਜ ਕੀਤਾ ਗਿਆ, ਸਾਨੂੰ ਬਹੁਤ ਖੁਸ਼ੀ ਹੋਈ। ਉਹ ਸੱਦਾ ਅਸੀਂ ਇਹਨਾਂ ਨੂੰ ਦਿੱਤਾ, ਉਹ ਸੱਦਾ ਇਹਨਾਂ ਨੇ ਪ੍ਰਵਾਨ ਕੀਤਾ, ਸਾਡੇ ਕੋਲ ਇੱਥੇ ਆਏ। ਇੱਥੇ ਆ ਕੇ ਅਸੀਂ ਜਿਹੜਾ ਫਾਜ਼ਿਲਕਾ ਦੇ ਵਿੱਚ ਲਗਭਗ ਚਾਰ ਕੁ ਸਾਲਾਂ ਤੋਂ ਮੇਲਾ ਸਾਡਾ ਜਿਹੜਾ ਨਹੀਂ ਸੀ ਹੋ ਰਿਹਾ, ਉਹਦੇ ਬਾਰੇ ਅੱਜ ਅਸੀਂ ਸਾਰਾ ਕੁਝ ਉਲੀਕਿਆ। ਮੇਰੇ ਨਾਲ ਹੀ ਮਨਜਿੰਦਰ ਤਨੇਜਾ ਜੀ ਬੈਠੇ ਨੇ, ਜਿਹੜੇ ਪੰਜਾਬੀ ਸੱਭਿਆਚਾਰਕ ਮੰਚ ਦੇ ਅਹੁਦੇਦਾਰ ਹੈ, ਤੇ ਬਹੁਤ ਜਲਦ ਫਾਜ਼ਿਲਕਾ ਦੇ ਵਿੱਚ ਇੱਕ, ਜਿਵੇਂ ਅੱਗੇ ਲਾਲ ਚੰਦ ਯਮਲਾ ਜੱਟ ਜੀ ਦੀ ਯਾਦ ਵਿੱਚ ਮੇਲਾ ਲੱਗਦਾ ਸੀ, ਬਹੁਤ ਵੱਡਾ ਮੇਲਾ ਅਸੀਂ ਲਗਾਉਣ ਦੀ ਉਹ ਕੋਸ਼ਿਸ਼ ਕਰ ਰਹੇ ਹਾਂ। ਤੇ ਅਸੀਂ ਲੋਕਾਂ ਤੋਂ ਉਮੀਦ ਕਰਦੇ ਹਾਂ, ਫਾਜ਼ਿਲਕਾ ਵਾਸੀਆਂ ਤੋਂ, ਜਿਹੜੇ ਪੰਜਾਬੀ ਨੂੰ, ਮਾਂ ਬੋਲੀ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਅਸੀਂ ਸੱਦਾ ਦਿੰਦੇ ਹਾਂ ਕਿ ਪੰਜਾਬੀ ਸੱਭਿਆਚਾਰਕ ਮੰਚ ਦੇ ਤੁਸੀਂ ਮੈਂਬਰ ਬਣੋ ਤੇ ਵੱਧ ਤੋਂ ਵੱਧ ਯੋਗਦਾਨ ਪਾ ਕੇ ਆਪਾਂ ਇਸ ਮੇਲੇ ਨੂੰ, ਫਾ- ਫਾਜ਼ਿਲਕਾ ਦੀ ਸ਼ਾਨ ਨੂੰ ਵਧਾਈਏ। ਇਸ ਮੇਲੇ ਨੇ ਅੱਗੇ, ਫਾਜ਼ਿਲਕਾ ਵਾਲੇ ਮੇਲੇ ਨੇ, ਯਮਲਾ ਜੱਟ ਮੇਲੇ ਨੇ, ਪ੍ਰੋਫੈਸਰ ਮੋਹਨ ਸਿੰਘ ਯਾਦਗਾਰੀ ਮੇਲੇ ਨੂੰ ਵੀ ਉਸ ਤੋਂ ਵੀ ਅੱਗੇ ਹੋ ਚੁੱਕਿਆ ਸੀ।
ਦਸ ਪੰਦਰਾਂ ਮਿੰਟ ਕਰ ਦਿਓ। ਹਾਂਜੀ ਬਾਈ।
ਇਸ ਗੱਲ ਦੀ ਸਾਨੂੰ ਵਧਾਈ। ਸਾਨੂੰ ਮਰਹੂਮ ਜਸਵੰਤ ਸਿੰਘ ਜੱਸੋਵਾਲ ਸਾਹਿਬ ਜੀ ਸਾਨੂੰ ਇਸ ਚੀਜ਼ ਦੀ ਮੁਬਾਰਕਬਾਦ ਵੀ ਦੇ ਕੇ ਗਏ।
ਜੱਸੋ। ਫਾਜ਼ਿਲਕਾ ਵਿੱਚ ਸੰਗੀਤ ਦੇ ਮਹਾਪਿਤਾ ਕਹਿ ਸਕਦੇ ਹਾਂ ਅਸੀਂ, ਫਾਜ਼ਿਲਕਾ ਦੇ ਨਵੇਂ ਆ ਰਹੇ ਕਲਾਕਾਰਾਂ ਨੂੰ
ਮੈਨੂੰ ਵੀ ਪਤਾ ਤੁਸੀਂ ਕਰਦੇ ਜੇ। ਖਬਰਾਂ ਹਾਲੇ ਨਾ ਭੇਜਾਂ?
ਘੜ ਕੇ ਬਣਾਉਣ ਵਾਲੇ ਸੰਗੀਤਕਾਰ ਮਨਜਿੰਦਰ ਤਨੇਜਾ ਜੀ ਸਾਡੇ ਨਾਲ ਨੇ।
ਬਸ ਠੀਕ ਹੈ।
ਪੰਜਾਬ ਨੂੰ ਇਹਨਾਂ ਵੱਲੋਂ ਬਹੁਤ ਹੀ ਵੱਡੇ ਵੱਡੇ ਕਲਾਕਾਰ ਦਿੱਤੇ ਗਏ ਨੇ। ਗੁਰਨਾਮ ਭੁੱਲਰ ਜੀ ਇਹਨਾਂ ਵਿੱਚੋਂ ਇੱਕ ਨੇ। ਅੱਜ ਉਹ ਸਾਡੇ ਵਿੱਚ ਮੌਜੂਦ ਨੇ ਤੇ ਇਹਨਾਂ ਤੋਂ ਜਾਣਦੇ ਹਾਂ ਵੀ ਕਿਸ ਤਰ੍ਹਾਂ ਦਾ ਸਫ਼ਰ ਰਿਹਾ ਔਰ ਕੀ ਇਹਨਾਂ ਦੀ ਅੱਗੇ ਪਲਾਨਿੰਗ ਹੈ ਫਾਜ਼ਿਲਕਾ ਵਿੱਚ ਸੱਭਿਆਚਾਰ ਨੂੰ ਅੱਗੇ ਲਿਆਉਣ ਦੀ।
ਅਹ ਫਾਜ਼ਿਲਕਾ ਵਿਖੇ ਚਲਾਈ ਜਾ ਰਹੀ ਤਨੇਜਾ ਸੰਗੀਤ ਕਲਾ ਕੇਂਦਰ ਵਿੱਚੋਂ ਹੁਣ ਤੱਕ ਸੈਂਕੜਿਆਂ ਦੀ ਗਿਣਤੀ ਵਿੱਚ ਜਿਹੜੇ ਨੇ ਉਹ ਬੱਚੇ ਸਿੱਖ ਕੇ ਵੱਖ-ਵੱਖ ਦੇਸ਼ਾਂ ਦੇ ਵਿੱਚ, ਕੈਨੇਡਾ, ਅਮਰੀਕਾ, ਇੰਗਲੈਂਡ ਵਰਗੇ ਦੇਸ਼ਾਂ ਵਿੱਚ ਵੀ ਉਹ ਆਪਣਾ ਗਾ ਰਹੇ ਨੇ ਔਰ ਆਪਣਾ ਨਾਮ ਬਣਾ ਰਹੇ ਨੇ। ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਜਿੱਥੇ ਅਸੀਂ ਪੁਰਾਣੇ ਗਾਇਕਾਂ ਦੇ ਨਾਲ ਨਾਲ ਨਵੇਂ ਗਾਇਕਾਂ ਨੂੰ ਵੀ ਪੂਰੀ ਤਰ੍ਹਾਂ ਪ੍ਰਮੋਟ ਕਰਦੇ ਹਾਂ। ਔਰ ਅੱਜ ਸਾਡੇ ਕੋਲ ਵਿਸ਼ੇਸ਼ ਤੌਰ ਤੇ ਸਾਡੇ ਵਿਸ਼ੇਸ਼ ਸੱਦੇ ਤੇ ਪ੍ਰੋਫੈਸਰ ਭੋਲਾ ਯਮਲਾ ਜੀ, ਜਿਨ੍ਹਾਂ ਦੀਆਂ ਸੰਗੀਤ ਦੇ ਵਿੱਚ ਬਹੁਤ ਵੱਡੀਆਂ ਪ੍ਰਾਪਤੀਆਂ ਨੇ, ਅੱਜ ਸਾਡੇ ਵਿਸ਼ੇਸ਼ ਸੱਦੇ ਦੇ ਉੱਤੇ ਉਹ ਸਾਡੇ ਕੋਲ ਫਾਜ਼ਿਲਕਾ ਆਏ ਨੇ। ਮੈਂ ਭੋਲਾ ਜੀ ਦਾ ਔਰ ਸਾਡੀ ਸਾਰੀ ਟੀਮ ਦਾ, ਪੰਜਾਬੀ ਸੱਭਿਆਚਾਰਕ ਮੰਚ ਦੇ ਸਮੂਹ ਮੈਂਬਰਾਂ ਦਾ ਸ਼ੁਕਰਗੁਜ਼ਾਰ ਹਾਂ ਤੇ ਇੱਕ ਦੋ ਗੀਤਾਂ ਨਾਲ ਭੋਲਾ ਜੀ ਨੂੰ ਗੁਜ਼ਾਰਿਸ਼ ਵੀ ਕਰਾਂਗਾ ਕਿ ਉਹ ਆਪਣੀ ਹਾਜ਼ਰੀ ਵੀ ਲਵਾਉਣਗੇ। ਬਹੁਤ ਬਹੁਤ ਧੰਨਵਾਦ।
ਜੰਗਲ ਦੇ ਵਿੱਚ ਖੂਹਾ ਲੁਆ ਦੇ, ਉੱਤੇ ਪੁਆ ਦੇ ਲੋ। ਜੰਗਲ ਦੇ ਵਿੱਚ ਖੂਹਾ ਲੁਆ ਦੇ, ਉੱਤੇ ਪੁਆ ਦੇ ਲੋ। ਸਖੀਆ ਹੋ ਨਾਮ ਸਾਈਂ ਦਾ ਵੋ, ਨਾਮ ਸਾਈਂ ਦਾ ਵੋ, ਸਖੀਆ ਹੋ ਨਾਮ ਸਾਈਂ ਦਾ ਵੋ। ਛੱਡ ਦੇ ਚੋਰੀ ਯਾਰੀ ਠੱਗੀ ਦਾ ਫਰੇਬ ਕਮਾਉਣਾ, ਇਹ ਇਨਸਾਨੀ ਜਾਮਾ ਮੁੜ ਕੇ ਤੇਰੇ ਹੱਥ ਨਹੀਂ ਆਉਣਾ। ਨਹੀਂ ਮਿਲਣੇ ਤੈਨੂੰ ਪਲੰਗ ਨਵਾਰੀ,
ਬਹੁਤ ਅੱਛੇ।
ਨਹੀਂ ਮਿਲਣੇ ਤੈਨੂੰ ਪਲੰਗ ਨਵਾਰੀ, ਉਹ ਬਿਸਤਰ ਹੋਣਾ ਗੋ, ਨਾਮ ਸਾਈਂ ਦਾ ਬੋਲ ਸਖੀਆ, ਉਹ ਨਾਮ ਸਾਈਂ ਦਾ ਬੋਲ, ਨਾਮ ਸਾਈਂ ਦਾ ਬੋਲ ਸਖੀਆ, ਉਹ ਨਾਮ ਸਾਈਂ ਦਾ ਬੋਲ। ਛੱਡ ਦੇ ਚੋਰੀ ਯਾਰੀ ਠੱਗੀ ਦਗਾ ਫਰੇਬ ਕਮਾਉਣਾ, ਇਹ ਇਨਸਾਨੀ ਜਾਮਾ ਮੁੜ ਕੇ ਤੇਰੇ ਹੱਥ ਨਹੀਂ ਆਉਣਾ। ਛੱਡ ਦੇ ਚੋਰੀ ਯਾਰੀ ਠੱਗੀ ਦਗਾ ਫਰੇਬ ਕਮਾਉਣਾ, ਇਹ ਇਨਸਾਨੀਓ ਜਾਮਾ ਮੁੜ ਕੇ ਤੇਰੇ ਹੱਥ ਨਹੀਂ ਆਉਣਾ। ਨਹੀਂ ਮਿਲਣੇ ਤੈਨੂੰ ਪਲੰਗ ਨਵਾਰੀ, ਨਹੀਂ ਮਿਲਣੇ ਤੈਨੂੰ ਪਲੰਗ ਨਵਾਰੀ, ਬਿਸਤਰ ਹੋਣਾ ਗੋ, ਨਾਮ ਸਾਈਂ ਦਾ ਬੋਲ ਸਖੀਆ, ਉਹ ਨਾਮ ਸਾਈਂ ਦਾ ਬੋਲ, ਨਾਮ ਸਾਈਂ ਦਾ ਬੋਲ ਯਮਲਿਆ, ਉਹ ਨਾਮ ਸਾਈਂ ਦਾ ਬੋਲ।
ਵਾਹ ਜੀ ਵਾਹ। ਇੱਕ ਹੋਰ ਜੀ ਯਮਲਾ ਜੀ ਦਾ।
ਅੱਛਾ, ਜਿੰਨੇ ਵੀ ਲੋਕ ਦਾਸ ਭੋਲਾ ਯਮਲਾ ਨੂੰ ਪਿਆਰ ਕਰਨ ਵਾਲੇ ਹੈ, ਸਾਰਿਆਂ ਨੂੰ ਬੇਨਤੀ ਹੈ, ਜੇ ਦੋ ਚੀਜ਼ਾਂ ਬੰਦੇ ਲਈ ਬਹੁਤ ਜ਼ਰੂਰਤ ਤੇ ਬਹੁਤ ਅਹਿਮੀਅਤ ਰੱਖਦੀਆਂ ਲੋਕ ਹਰ ਬੰਦੇ ਦੀ ਜ਼ਿੰਦਗੀ 'ਚ, ਰੋਟੀ ਤੇ ਵਹੁਟੀ। ਰੋਟੀ ਗਰਮ ਤੇ ਵਹੁਟੀ ਨਰਮ। ਜੇ ਦੋਨੋਂ ਚੀਜ਼ਾਂ ਬੰਦੇ ਕੋਲ ਹੋਣ ਤਾਂ ਚੰਗਾ ਹੈ, ਜੇ ਨਾ ਹੋਣ ਤੇ ਮੇਰੇ ਖਿਆਲ ਉਹ ਜਿਉਣਾ ਬੰਦ ਕਰ ਦੇ ਆਪਦਾ। ਤੇ ਜਿਨ੍ਹਾਂ ਜਿਨ੍ਹਾਂ ਨੂੰ ਰੋਟੀ ਗਰਮ ਮਿਲੀ ਹੈ ਤੇ ਵਹੁਟੀ ਨਰਮ ਮਿਲੀ ਹੈ ਜਾਂ ਮਿਲਦੀ ਹੈ, ਉਹ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਸ਼ੇਅਰ ਵੀ ਕਰ ਦੇਣ। ਤੇ ਜਿਨ੍ਹਾਂ ਨੇ ਨਾ ਕੀਤੀ ਤਾਂ ਮਤਲਬ ਤੁਹਾਨੂੰ ਬਹੁਤ ਦੁਖੀ ਹੋ ਤੁਸੀਂ, ਹਨਾ। ਇਸ ਕਰਕੇ ਉਹ ਨਵੀਂ ਗੱਲ ਹੈ ਜਿਹਦੇ ਕਰਕੇ ਗਾਣਾ ਬਹੁਤ ਹਿੱਟ ਹੋਇਆ। ਸਰ ਬੰਦਾ ਹੀਰੋ ਬਣ ਜਾਵੇ, ਬੰਦਾ ਹੀਰੋ ਬਣ ਜਾਵੇ ਜੇ ਮਿਲੇ ਸਪੋਰਟ, ਕੋਲ ਹੁਣ ਨੋਟ ਨਾ ਕਰੇ ਗੁਲਾਮੀ। ਸੁਖੀ ਰਹਿਣ ਨਹੀਂ ਦਿੰਦੀ ਏ ਇਸ਼ਕ ਦੀ ਚੋਟ, ਅੰਦਰਲੀ ਖੋਟ ਤੇ ਹੋਈ ਬਦਨਾਮੀ। ਕਰਨ ਕੁ ਕਰਮ ਵੱਡੇ ਦੀ ਸ਼ਰਮ ਨਹੀਂ ਹੁੰਦੀ, ਦਿਲ ਦੇ ਕਾਲਿਆਂ ਨੂੰ ਨਹੀਂ ਹੁੰਦੀ, ਦਿਲ ਦੇ ਕਾਲਿਆਂ ਨੂੰ। ਰੋਟੀ ਗਰਮ ਤੇ ਵੋਟੀ ਨਰਮ ਬਈ ਮਿਲਦੀ ਕਰਮਾਂ ਵਾਲਿਆਂ ਨੂੰ। ਰੋਟੀ ਗਰਮ ਤੇ ਵੋਟੀ ਨਰਮ ਬਈ ਮਿਲਦੀ ਕਰਮਾਂ ਵਾਲਿਆਂ ਨੂੰ। ਰੋਟੀ ਗਰਮ ਤੇ ਵੋਟੀ ਨਰਮ ਬਈ ਮਿਲਦੀ ਕਰਮਾਂ ਵਾਲਿਆਂ ਨੂੰ। ਬਸ ਦੋ ਦਿਨ ਜ਼ਿੰਦਗੀ ਦੇ, ਬਸ ਦੋ ਦਿਨ ਜ਼ਿੰਦਗੀ ਦੇ, ਚੰਗੇ ਗੁਣ ਦੱਸ ਲੈ, ਬੁਰਾਈਆਂ ਦੱਸ ਲੈ ਤੇ ਸਿੱਖ ਲੈ ਜਾਣਾ ਬਈ। ਕੁਲਦੀਪ ਬਰਾੜਾ ਵੇ ਦੌੜ ਪਿੰਡ ਵਸ ਲੈ, ਯਮਲਿਆ ਹੱਸ ਲੈ ਤੇ ਮੁੜ ਨਹੀਂ ਆਉਣਾ ਬਈ। ਇਹ ਇੱਕ ਜਿਹੜੀ ਲੈਣਾ ਪ੍ਰਧਾਨ ਜੀ ਵਾਸਤੇ ਤਨੇਜਾ ਜੀ, ਉਹ ਤੁਹਾਡੇ ਸਾਰਿਆਂ ਵਾਸਤੇ ਹੀ। ਆ ਬੰਦੇ ਸਰਗਰਮ, ਆ ਬੰਦੇ ਸਰਗਰਮ ਬਦਲਦੇ ਕਰਮ ਲੈਂਦੇ ਨੇ ਲੱਭ ਉਜਾੜਿਆਂ ਨੂੰ। ਰੋਟੀ ਗਰਮ ਤੇ ਰੋਟੀ ਨਰਮ ਬਈ ਮਿਲਦੀ, ਰੋਟੀ ਗਰਮ ਤੇ ਰੋਟੀ ਨਰਮ ਬਈ ਮਿਲਦੀ ਕਰਮਾਂ ਵਾਲਿਆਂ ਨੂੰ। ਰੋਟੀ ਗਰਮ ਤੇ ਰੋਟੀ ਨਰਮ ਬਈ ਮਿਲਦੀ ਕਰਮਾਂ ਵਾਲਿਆਂ ਨੂੰ। ਕਿਸਮਤ ਨਾਲ ਮਿਲਦੇ ਨੇ, ਕਿਸਮਤ ਨਾਲ ਮਿਲਦੇ ਨੇ ਸੱਜਣਾ ਦਾ ਪਿਆਰ, ਵੀਰ ਜਿਹੇ ਯਾਰ ਔਲਾਦ ਸਿਆਣੀ ਬਈ। ਕੰਮ ਰਾਸ ਨਹੀਂ ਆਉਂਦਾ ਏ ਟੁੱਟੇ ਸਰਕਾਰ, ਖਿਲਰ ਜੇ ਤਾਰ ਉਲਝ ਜੇ ਤਾਣੀ ਬਈ। ਬੰਦੇ ਦਾ ਭਰਮ ਨਹੀਂ ਕਹਿੰਦਾ ਧਰਮ ਇਉਂ ਕਰਨਾ ਟੂਣੇ ਟਾਲਿਆਂ ਨੂੰ। ਰੋਟੀ ਗਰਮ ਤੇ ਰੋਟੀ ਨਰਮ ਬਈ ਮਿਲਦੀ ਕਰਮਾਂ ਵਾਲਿਆਂ ਨੂੰ। ਰੋਟੀ ਗਰਮ ਤੇ ਰੋਟੀ ਨਰਮ ਬਈ ਮਿਲਦੀ ਭਾਗਾਂ ਵਾਲਿਆਂ ਨੂੰ। ਰੋਟੀ ਗਰਮ ਤੇ ਰੋਟੀ ਨਰਮ ਬਈ ਮਿਲਦੀ ਕਰਮਾਂ ਵਾਲਿਆਂ ਨੂੰ। ਵਾਹ ਜੀ, ਚਲੋ ਜੀ।
ਭੈਣ ਨਾਨਕੀ ਵੀਰ ਦੀ ਤਾਂਘ ਅੰਦਰ ਤੇ ਹੋ ਗਈ ਸੁੱਕ ਕੇ ਵਾਂਗਰਾਂ ਲੱਕੜੀ, ਵੇ ਉਜੜੇ ਖੇਤ ਵਸਾਵਣ ਵਾਲਿਆ ਵੀਰਾ, ਤੇ ਤੈਨੂੰ ਫੇਰ ਪੁਕਾਰਦੀ ਤਤੜੀ। ਮੈਂ ਉਸ ਤੋਂ ਬਲਿਹਾਰੀ ਜਾਵਾਂ, ਤੇਰਾ ਜਿਸ ਕਲਬੂਤ ਬਣਾਇਆ। ਪੰਜ ਤੱਤ ਇਕੱਠੇ ਕਰਕੇ ਉਸਨੇ ਤੇ ਰੂਹ ਵਿੱਚ ਆਪ ਟਿਕਾਇਆ। ਕਿਸੇ ਚੀਜ਼ ਦੀ ਕਸਰ ਨਹੀਂ ਛੱਡੀ ਤੇ ਉਹਨੇ ਹਰ ਰੰਗ ਐਸਾ ਲਾਇਆ। ਕਾਦਰ ਦੀ ਕੁਦਰਤ ਦਾ ਯਮਲਾ ਤੇ ਜੱਟਾ ਭੇਦ ਕਿਸੇ ਨੇ। ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਏ, ਨੀ ਲਾ ਵੰਦੀ ਏ ਦੁਨੀਆ ਸਾਰੀ ਏ। ਸਤਿਗੁਰ ਨਾਨਕ ਤੇਰੀ ਓ ਲੀਲਾ ਨਿਆਰੀ ਏ, ਨੀ ਲਾ ਵੰਦੀ ਏ ਦੁਨੀਆ ਸਾਰੀ, ਓ ਨੀ ਲਾ ਵੰਦੀ ਏ ਦੁਨੀਆ ਸਾਰੀ ਏ। ਤੇਰੇ ਇੱਥੇ ਬੰਦੇ ਆਦਮ ਖਾਣੇ ਨੇ, ਉਹ ਤੇਰੇ ਇੱਥੇ ਬੰਦੇ ਆਦਮ ਖਾਣੇ ਨੇ। ਸੱਜਣ ਨਾਲੋਂ ਵੱਧ ਕੇ ਉਹ ਠੱਗ ਸਿਆਣੇ ਨੇ, ਉਹ ਸੱਜਣ ਨਾਲੋਂ ਵੱਧ ਕੇ ਠੱਗ ਸਿਆਣੇ ਨੇ। ਸਦਨੇ ਨੇ ਹੱਥ ਫੜ ਲਈ ਫੇਰ ਕਟਾਰੀ ਏ, ਨੀ ਜਲਾਲਾ ਵੰਦੀ ਏ ਦੁਨੀਆ ਸਾਰੀ ਏ।
ਵਾਹ,
ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਏ, ਨੀ ਜਲਾਲਾ ਵੰਦੀ ਏ ਦੁਨੀਆ ਸਾਰੀ ਏ। ਇਸ ਰੰਗ ਦੇ ਵਿੱਚ ਮੈਂ ਆਪਣਾ ਗਾਣਾ ਲਿਖਿਆ ਜਿਹੜਾ ਬੜਾ ਪਿਆਰਾ ਤੇ ਲੋਕ ਸੁਣਿਆ ਉਹਨਾਂ ਨੇ। ਉਹ ਤੂੰਬੇ ਦੀ ਗੱਲ ਕਰਦੇ ਕਿ ਤੂੰਬਾ ਜਿਹੜਾ ਅੱਜ ਦੇ ਜਿਹੜੇ ਕਲਚਰ ਬਾਰੇ ਜਿਹੜੇ ਮੁੰਡੇ ਗਾਉਂਦੇ ਨਵੇਂ, ਜਿਨ੍ਹਾਂ ਨੇ ਬਹੁਤ ਦੁਨੀਆ ਨੂੰ ਦੁਖੀ ਕੀਤਾ, ਬਹੁਤ ਕੁਰਾਹੇ ਪਾਈ ਦੁਨੀਆ ਦੁਨੀਆ ਨੂੰ, ਉਹਨਾਂ ਨੂੰ ਵੇਖ ਵੇਖ ਕੇ ਤੂੰਬਾ ਕੁਰਲਾਉਂਦਾ, ਕੀ ਕੀ ਕਹਿੰਦਾ
ਆ ਗਿਆ।
ਤੂੰਬਾ?
ਹਾਂ
ਕਹਿੰਦਾ, ਔਰਤ ਨੱਚਦੀ ਰਹੀ ਜੇ ਵਿੱਚ ਬਾਜ਼ਾਰਾਂ ਦੇ,
ਹਾਂ ਹਾਂ, ਲੋ ਲੋ, ਹਾਂ, ਪੰਦਰਾਂ ਵੀਹ ਮਿੰਟਾਂ 'ਚ ਤੇਰੇ ਕੋਲ ਆ।
ਗੈਰ ਥੁੱਕਣਗੇ ਮੂੰਹ ਤੇ ਅਸਾਂ ਲਚਾਰਾਂ ਦੇ। ਜੇ ਔਰਤ ਨੱਚਦੀ ਰਹੀ ਵਿੱਚ ਬਾਜ਼ਾਰਾਂ ਦੇ, ਗੈਰ ਥੁੱਕਣਗੇ ਮੂੰਹ ਤੇ ਅਸਾਂ ਲਚਾਰਾਂ ਦੇ। ਜਗ ਜਨਨੀ ਕੁਰਲਾਉਂਦੀ ਪਈ ਸਤਕਾਰ ਬਿਨਾ, ਇੱਕ ਦਿਨ ਤੂੰ ਬਾਹਰੋਂ ਪਿਆ ਆਪਣੇ ਯਾਰ ਬਿਨਾ।
ਵਾਹ,
ਓ ਤੂੰ ਬਾਹਰੋਂ ਦਾ ਵੇਖਿਆ ਮੈਂ ਸਿਰਜਣਹਾਰ ਬਿਨਾ, ਤੂੰ ਬਾਹਰੋਂ ਦਾ ਵੇਖਿਆ ਮੈਂ ਯਮਲੇ ਯਾਰ ਬਿਨਾ। ਤੂੰਬਾ ਫੇਰ ਕੀ ਕਹਿੰਦਾ? ਵਿੱਚ ਸ਼ੀਸ਼ਿਆਂ ਸੱਭਿਆਚਾਰ ਸਾਡਾ ਬੰਦ ਹੋ ਗਿਆ ਏ, ਸਾਫ ਸੁਥਰੀਆਂ ਕਲਮਾਂ ਨੂੰ ਅਧਰੰਗ ਹੋ ਗਿਆ ਏ, ਸਾਫ ਸੁਥਰੀਆਂ ਕਲਮਾਂ ਨੂੰ ਅਧਰੰਗ ਹੋ ਗਿਆ ਏ। ਜੱਗ ਨੂੰ ਕੌਣ ਸਮਝਾਵੇ ਗੀਤਕਾਰ ਬਿਨਾ, ਤੂੰਬਾ ਰੋਂਦਾ ਵੇਖਿਆ ਮੈਂ ਯਮਲੇ ਯਾਰ ਬਿਨਾ, ਓ ਤੂੰਬਾ ਰੋਂਦਾ ਵੇਖਿਆ ਮੈਂ ਆਪਣੇ ਯਾਰ ਬਿਨਾ। ਤੂੰਬੀਆਂ ਚੱਕ ਕੇ ਲੋਕੀ ਭੁੱਲ ਗਏ ਯਮਲੇ ਨੂੰ, ਤੂੰਬੀਆਂ ਚੱਕ ਕੇ ਲੋਕੀ ਭੁੱਲ ਗਏ ਯਮਲੇ ਨੂੰ। ਕਈਆਂ ਨੇ ਦਾਗੀ ਕਰਤਾ ਚਿੱਟੇ ਸ਼ਮਲੇ ਨੂੰ, ਕਈਆਂ ਨੇ ਦਾਗੀ ਕਰਤਾ ਵੇ ਚਿੱਟੇ ਸ਼ਮਲੇ ਨੂੰ। ਭੋਲੇ ਯਮਲੇ ਨਾਮ ਕਮਾਇਆ, ਭੋਲੇ ਯਮਲੇ ਨਾਮ ਕਮਾਇਆ ਕੋਠੀ ਕਾਰ ਬਿਨਾ। ਤੂੰਬਾ ਰੋਂਦਾ ਵੇਖਿਆ ਮੈਂ ਆਪਣੇ ਯਾਰ ਬਿਨਾ, ਓ ਤੂੰਬਾ ਰੋਂਦਾ ਵੇਖਿਆ ਮੈਂ ਆਪਣੇ ਯਾਰ ਬਿਨਾ। ਸੁੰਨੀਆਂ ਸੁੰਨੀਆਂ ਗਲੀਆਂ ਨੀ ਓ ਮੇਰੇ ਯਾਰ ਬਿਨਾ, ਤੂੰਬਾ ਰੋਂਦਾ ਵੇਖਿਆ ਮੈਂ ਆਪਣੇ। ਜਿਹੜੇ ਲਾਈਵ ਦੇਖ ਰਹੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਹੈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਲਾਮ ਆਦਾਬ। ਤੇ ਇੱਕੋ ਗੀਤ ਜਿਹੜਾ ਨਾਲ ਨਾਲ ਸਤਿਗੁਰੂ ਨਾਨਕ ਦੀ ਲਿਆਰੀ ਦੇ ਨਾਲ ਨਾਲ, ਤੇਰੇ ਨਿਗਰਾਂ ਮੈਨੂੰ ਪੱਟਿਆ, ਦੱਸ ਮੈਂ ਕੀ ਪਿਆਰ ਤੋਂ ਖੱਟਿਆ।
ਦੇਖੋ ਨਾ, ਉਹਨਾਂ ਨੂੰ ਸ਼ੁਰੂ ਕਰ ਦਿੰਦੇ।
ਸਾਫ ਸੁੱਚੀਏ ਪਾਕ ਪਵਿੱਤਰ ਨੀ, ਇਸ ਦਮ ਦਾ ਕੋਈ ਵਿਸਾਹ ਨਹੀਂ ਓ ਰਸ ਪੀਣਿਆ ਪੌਰਾਂ ਤੋਂ ਬਚ ਜਾਵੀਂ, ਇਹਨਾਂ ਤੇਰੇ ਵਿੱਚ ਛੱਡਣਾ ਸਾਹ ਕੋਈ ਨਾ। ਆਓ ਗੱਲ ਕਰ ਲੋਕੀ ਗਾਉਣੀ ਕਹਾਣੀਆਂ, ਆਓ ਗੱਲ ਕਰ ਲੋਕੀ ਗਾਉਣੀ ਕਹਾਣੀਆਂ, ਠੋਕਰਾਂ ਨਾ ਮਾਰ ਮੈਥੋਂ ਸਹੀਆਂ ਨਹੀਂ ਜਾਣੀਆਂ। ਮੈਨੂੰ ਤੇਰੀ ਜੁਦਾਈ ਕਰ ਛੱਡਿਆ ਸ਼ੁਦਾਈ ਨਾਲੇ ਯਮਲਾ ਬਣਾ ਕੇ ਪਰ ਸੱਟਿਆ। ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ, ਤੇਰੇ ਨੀ ਜ਼ਰਾ ਮੈਨੂੰ ਪੱਟਿਆ। ਮੈਂ ਕੀ ਪਿਆਰ ਵਿੱਚੋਂ ਖੱਟਿਆ, ਉਹ ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ, ਨੀ ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ। ਇਸ਼ਕ ਵਾਲੇ ਪਾਸੇ ਧੀਆਂ ਨਾਲ ਦਾਖਲਾ ਕੇ ਜਿੱਤ ਗਈ ਏ ਤੂੰ, ਅਸੀਂ ਰਹਿ ਗਏ ਬਾਜੀ ਹਾਰ। ਮੈਨੂੰ ਵੇਖ ਕਮਜ਼ੋਰ ਤੇਰਾ ਚੱਲ ਗਿਆ ਜ਼ੋਰ, ਮੈਨੂੰ ਵੇਖ ਕਮਜ਼ੋਰ, ਤੇਰਾ ਚੱਲ ਗਿਆ ਜ਼ੋਰ, ਤਾਈਂ ਮੂੰਹ ਤੂੰ ਮੇਰੇ ਤੋਂ ਪੁੱਟਿਆ। ਦੱਸ ਮੈਂ ਕੀ ਪਿਆਰ ਨਹੀਂ ਖੱਟਿਆ, ਤੇਰੇ ਨੀ ਕਰਾਰਾਂ ਮੈਨੂੰ ਪੱਟਿਆ ਹੈ। ਮੈਂ ਕੀ ਪਿਆਰ ਨਹੀਂ ਖੱਟਿਆ, ਉਹ ਦੱਸ ਮੈਂ ਕੀ ਪਿਆਰ ਨਹੀਂ ਖੱਟਿਆ। ਤੇਰਾ ਕੱਦ ਸਰੂ ਦਾ ਬੂਟਾ ਵੇਖ ਵੇਖ ਕੇ ਪੀਵਾਂ, ਦਿਲ ਕਰਦਾ ਮੈਂ, ਉਹ ਦਿਲ ਕਰਦਾ ਮੈਂ ਜੀ ਤੇਰੀ ਦੇ ਭਰ ਭਰ ਕਾਸੇ ਪੀਵਾਂ। ਚੰਨ ਹੋ ਅੱਖੀਆਂ ਤੋਂ ਓਹਲੇ ਨਾ ਤੜਪਾਵੀਂ ਵੇ, ਵੇ ਜੋ ਅਲੜ ਪੁਣੇ ਵਿੱਚ ਲਾਈਆਂ ਤੋੜ ਨਾ ਜਾਵੀਂ ਵੇ। ਮੈਂ ਤੇਰੀ ਤੂੰ ਮੇਰਾ ਛੱਡ ਨਾ ਜਾਵੀਂ ਵੇ, ਜੋ ਅਲੜ ਪੁਣੇ ਵਿੱਚ ਲਾਈਆਂ ਤੋੜ ਨਾ ਜਾਵੀਂ ਵੇ। ਜਵਾਨੀ ਮੇਰੀ ਲੰਘ ਗਈ, ਜਵਾਨੀ ਮੇਰੀ ਲੰਘ ਗਈ, ਉੱਡੀ ਜਾਵੇ ਨੂਰ ਵੇ, ਚੰਨਾ ਤੇਰੇ ਪਿਆਰ ਮੈਨੂੰ ਕੀਤਾ ਮਜਬੂਰ ਵੇ। ਮੇਰੀ ਸੰਭਲ ਸੰਭਲ ਕੇ ਚੱਲ ਮੁਟਿਆਰੇ, ਉਹ ਸੰਭਲ ਸੰਭਲ ਕੇ ਚੱਲ ਮੁਟਿਆਰੇ। ਜੋਬਨ ਡੁੱਲਦਾ ਜਾਂਦਾ ਈ, ਜਿਸ ਨੇ ਇਸ ਦੀ ਸਾਂਭ ਨਹੀਂ ਕੀਤੀ, ਮੈਂ ਤੱਕਿਆ ਕੁਰਲਾਉਂਦਾ ਈ। ਸੰਭਲ ਕੇ ਸੰਭਲ ਸੰਭਲ ਕੇ ਚੱਲ ਮੁਟਿਆਰੇ। ਜਿਸ ਲੜਕੇ ਜਾਂ ਲੜਕੀ ਆਪਣੀ, ਜਿਸ ਲੜਕੇ ਜਾਂ ਲੜਕੀ ਆਪਣੀ ਬਚਪਨ ਉਮਰ ਗਵਾ ਲਈਏ, ਇਹ ਉਹ ਸਮਝੇ ਸਾਰੀ ਜ਼ਿੰਦਗੀ ਜਾਂ ਦੁੱਖਾਂ ਵਿੱਚ ਪਾ ਲਈਏ। ਜਿਸ ਲੜਕੇ ਜਾਂ ਲੜਕੀ ਆਪਣੀ ਬਚਪਨ ਉਮਰ ਗਵਾ ਲਈਏ।